ਸਟੂਡੈਂਟ ਹੁੰਦੇ ਆ, ਕਿਉਂਕਿ ਫੀਸ ਯਾਰ ਲਹਿੰਦੀ ਵੀ ਨਹੀਂ ਗੀ।
ਹੂੰ ਬਿਲਕੁਲ।
ਬੰਦਾ ਕੰਮ ਕਰਦਾ, ਫੀਸ ਭਰਦਾ, ਫਿਰ ਫੀਸ ਆ ਜਾਂਦੀ ਆ।
ਖਾਸ ਤੌਰ ਤੇ ਗੱਲ ਕੀਤੀ ਹੈ,
ਨਹੀਂ, ਨਸ਼ੇ ਪੱਤੇ ਨੂੰ ਤਾਂ ਐਜ਼ ਅ ਫਨ ਵਾਂਗੂ ਹੀ ਵਰਤਿਆ ਹੋਇਆ ਉਹ 'ਚ।
ਗਾਲੀਆਂ ਦਾ ਇਸਤੇਮਾਲ ਕੀਤਾ ਕਿ ਜ਼ਰੂਰੀ ਸੀ ਪੰਜਾਬੀ ਵੈਬ ਸੀਰੀਜ਼ 'ਚ ਗਾਲਾਂ ਦਾ?
ਹਾਂਜੀ, ਬਹੁਤ ਹੀ ਜ਼ਰੂਰੀ ਸੀਗਾ। ਇਮੋਸ਼ਨ ਕੀ ਕਹਿ ਰਿਹਾ ਵਾ, ਉਹਦੇ ਜਜ਼ਬਾਤ ਕੀ ਆ ਉੱਥੇ। ਦੇਖੋ, ਹਰ ਇੱਕ ਦੇ ਅਲੱਗ-ਅਲੱਗ ਕਿੱਤੇ ਆ।
ਸਤਿ ਸ਼੍ਰੀ ਅਕਾਲ, ਮੈਂ ਜਸਪ੍ਰੀਤ, ਇੱਕ ਵਾਰ ਫੇਰ ਤੋਂ ਅਸੀਂ ਤੁਹਾਡੇ ਲਈ ਖਾਸ ਅਪਡੇਟ ਲੈ ਕੇ ਆਏ ਹਾਂ। ਸੋ YouTube ਦੇ ਉੱਤੇ ਇੱਕ ਸਿਜ਼ ਨਾਮ ਦੀ ਜਿਹੜੀ ਵੈਬ ਸੀਰੀਜ਼ ਹੈ ਉਹ ਰਿਲੀਜ਼ ਹੋ ਚੁੱਕੀ ਹੈ। ਸੋ ਉਹਦਾ ਟ੍ਰੇਲਰ ਦੇਖਿਆ ਸੀ ਕਾਫੀ ਦਿਨ ਪਹਿਲਾਂ, ਬਹੁਤ ਅੱਛਾ ਲੱਗਿਆ ਸੀ। ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਪੰਜਾਬ ਨੂੰ ਤੇ ਜਾਂ ਕਹਿ ਦਈਏ ਇੱਕ ਫੋਰਨ ਕੰਟਰੀ ਨੂੰ। ਅਹ, ਸਤਿ ਸ਼੍ਰੀ ਅਕਾਲ, ਮੈਂ ਜਸਪ੍ਰੀਤ, ਇੱਕ ਵਾਰ ਫੇਰ ਤੋਂ ਅਸੀਂ ਤੁਹਾਡੇ ਲਈ ਖਾਸ ਅਪਡੇਟ ਲੈ ਕੇ ਆਏ ਹਾਂ। ਸੋ YouTube ਦੇ ਉੱਤੇ ਇੱਕ ਸਿਜ਼ ਨਾਮ ਦੀ ਜਿਹੜੀ ਵੈਬ ਸੀਰੀਜ਼ ਹੈ ਉਹ ਰਿਲੀਜ਼ ਹੋ ਚੁੱਕੀ ਹੈ। ਸੋ ਉਹਦਾ ਟ੍ਰੇਲਰ ਦੇਖਿਆ ਸੀ ਕਾਫੀ ਦਿਨ ਪਹਿਲਾਂ, ਬਹੁਤ ਅੱਛਾ ਲੱਗਿਆ ਸੀ। ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਪੰਜਾਬ ਨੂੰ ਤੇ ਜਾਂ ਕਹਿ ਦਈਏ ਇੱਕ ਫੋਰਨ ਕੰਟਰੀ ਨੂੰ ਅ, ਆਪਸ ਵਿੱਚ ਜੋੜਦੀਆਂ ਨੇ। ਕਿਵੇਂ ਜੋੜਦੀਆਂ ਨੇ, ਕੀ ਗੱਲਬਾਤ ਹੈ, ਇਸ ਦੇ ਕਰਤਾ ਧਰਤਾ ਸਾਡੇ ਨਾਲ ਨੇ ਨੂਰ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਾਈ ਆਹ ਕੀ ਆਪਣੇ ਚੈਨਲ ਦਾ ਨਾਂ?
Rbj.
R R ਵੀ ਜੀ। ਧੰਨਵਾਦ ਵੀਰੇ ਪਹਿਲਾਂ ਤਾਂ ਆਉਣ ਲਈ ਸਾਰਿਆਂ ਦਾ, ਠੀਕ ਆ, thank you ਜੀ।
ਇੰਨੇ ਤਰੀਕੇ ਨਾਲ ਮੇਰਾ ਧੰਨਵਾਦ ਕਿਸੇ ਨੇ ਨਹੀਂ ਕੀਤਾ ਅੱਜ ਤੱਕ ਵੈਸੇ।
ਨਹੀਂ, ਚਾਹੀਦਾ ਚਾਹੀਦਾ ਯਾਰ, ਚਾਹੀਦਾ ਚਾਹੀਦਾ ਚਾਹੀਦਾ।
ਸੋ ਸਭ ਤੋਂ ਪਹਿਲਾਂ ਸਿਜ਼ ਦੀ ਗੱਲ ਕਰੀਏ, ਮੈਂ ਟ੍ਰੇਲਰ ਦੇਖਿਆ, ਬਾ ਕਾਫੀ ਸੋਹਣਾ ਲੱਗਿਆ, ਬਹੁਤ ਯੂਨੀਕ ਸੀ।
ਯੂਨੀਕ ਲੱਗਿਆ, ਗੁੱਡ ਯਾਰ। ਆਹੀ ਸੀਗਾ ਲਾਈਕ ਟ੍ਰੇਲਰ ਜੇ ਆਪਾਂ ਕਹਿ ਦਈਏ ਨਾ, ਐ ਨਹੀਂ ਵੀ ਇੱਕ ਦਿਨ 'ਚ ਹੀ ਕੱਟਿਆ ਗਿਆ, ਠੀਕ ਆ।
ਹੂੰ
ਸੱਤ ਐਪੀਸੋਡ ਆ, ਸੱਤਾਂ ਐਪੀਸੋਡ ਨੇ ਇੰਨਾ ਕੁ ਡਿਸਟਰਬ ਕੀਤਾ ਵੀ ਟ੍ਰੇਲਰ ਢਾਈ ਤਿੰਨ ਮਿੰਟ ਦਾ ਵਿੱਚੋਂ ਕੱਢਣਾ, ਠੀਕ ਆ। ਮੈਂ ਸਮਝੋ ਕਿ ਜੇ ਢਾਈ ਤਿੰਨ ਮਿੰਟ ਆ ਤੇ ਚਾਰ ਤੋਂ ਪੰਜ ਮਹੀਨੇ ਆ ਸਿਰਫ ਟ੍ਰੇਲਰ ਟ੍ਰੇਲਰ ਦੇ, ਕਿਉਂਕਿ ਤੁਸੀਂ ਦੇਖਿਓ ਉਹਦੀ ਇੱਕ ਟ੍ਰੇਲਰ ਦੀ ਇੱਕ ਮੇਨ ਚੀਜ਼ ਦੇਖਿਓ, ਵਰਡ ਟੂ ਵਰਡ ਚੱਲਦਾ ਪਿਆ, ਮੈਂ ਕਿਸੇ ਦਾ ਡਾਇਲੋਗ ਕਿਤੇ ਆ, ਉਹ ਕਿਸੇ ਦੇ ਡਾਇਲੋਗ ਨਾਲ ਅਗਾਂਹ ਮੈਚ ਕਰਕੇ ਉਵੇਂ ਇੱਕ ਬੰਨ੍ਹ ਕੇ ਜੇ ਬਣਾਇਆ ਹੋਇਆ।
ਹੂੰ ਮਿਹਨਤ ਤਾਂ ਲੱਗਦੀ ਆਬਵੀਅਸ। ਬਿਲਕੁਲ।
ਤੇ ਸਾਰਿਆਂ ਨੇ ਰਿਸਪੌਂਸ ਟ੍ਰੇਲਰ ਨੂੰ ਪਹਿਲਾਂ ਤਾਂ ਬਹੁਤ ਖਤਰਨਾਕ ਦਿੱਤਾ ਸੀ।
ਹੂੰ
ਆਲਰੇਡੀ ਜਿਹੜੀ ਮੇਰੀ ਟੀਮ ਆ ਹਨਾ, ਇਹਦੇ ਵਿੱਚ ਭੜਕੀਲੇ ਦਾ ਰੋਲ ਕਰ ਰਿਹਾ ਮੁੰਡਾ ਅੰਗਰੇਜ਼ ਹੈ ਨਾ, ਜਿੱਦਾਂ ਅਸੀਂ ਟ੍ਰੇਲਰ ਰਿਲੀਜ਼ ਕਰ ਰਹੇ ਸੀ ਉਹ ਇੱਥੇ ਹੀ ਸੀਗਾ।
ਜੀ।
ਉਹ ਐਂ ਕਰ ਰਿਹਾ ਸੀ, ਕਹਿੰਦਾ ਕਹਿੰਦਾ ਨੂਰ ਜਿਵੇਂ ਗੂਜ਼ਬੰਪ ਆ ਗਏ, ਕਹਿੰਦਾ ਕਹਿੰਦਾ ਬਾਹਾਂ ਛੱਡੋ ਮੇਰੇ ਮੂੰਹ ਤੇ, ਕਹਿੰਦਾ ਮੈਨੂੰ ਹੋਰ ਹੀ ਹੋਈ ਜਾਂਦਾ ਵੀ ਇੱਡੀ ਖਤਰਨਾਕ ਫੀਲਿੰਗ ਆ ਰਹੀ ਆ।
ਹੂੰ ਜੀ।
ਫਿਰ ਉੱਥੋਂ ਇੱਕ ਜੀ ਫਿਰ ਪਤਾ ਲੱਗ ਜਾਂਦਾ, ਮਤਲਬ ਬੰਦੇ ਦੇ ਬਿਨਾਂ ਕਹੇ ਉਹਦੇ ਐਕਸਪ੍ਰੈਸ਼ਨ ਦੇਖ ਕੇ ਪਤਾ ਲੱਗ ਜਾਂਦਾ ਵੀ ਯਾਰ ਵਾਕਈ। ਫਿਰ ਜਦੋਂ ਹੁਣ ਸਾਰੇ ਜਾਣੇ ਤੁਸੀਂ ਦੇਖਿਆ, ਸਾਰੇ ਜਾਣੇ ਜਦੋਂ ਕਹਿ ਰਹੇ ਆ ਯਾਰ ਟ੍ਰੇਲਰ ਹੈ, ਹੁਣ ਤਾਂ ਚੱਲ ਸੀਰੀਜ਼ ਵੀ ਆ ਗਈ ਆ, ਸਾਡੇ ਨੇ ਸੀਰੀਜ਼ ਨੂੰ ਬਹੁਤ ਪਿਆਰ ਦੇਈ ਜਾਂਦੇ ਆ, ਵਧੀਆ ਲੱਗ ਰਿਹਾ, ਘੈਂਟ ਆ।
ਅੱਛਾ, ਇੱਕ ਇੱਕ ਚੀਜ਼ ਨਾ ਹੋਰ ਹੈ, ਮੈਂ ਜਦੋਂ ਦੇਖਿਆ ਟ੍ਰੇਲਰ ਦੇਖਿਆ, ਉਹਦੇ ਇੱਕ ਸ਼ੁਰੂਆਤੀ ਡਾਇਲੋਗ ਆਉਂਦਾ, ਕਹਿੰਦਾ ਮੈਨੂੰ ਲੱਗਦਾ ਸਾਰੀ ਉਮਰ ਫੀਸਾਂ ਭਰਦਿਆਂ ਦੀ ਨਿਕਲ ਜਾਣੀ ਹੈ।
ਹਾਂਜੀ,
ਇਹ ਇਹ ਰਿਐਲਿਟੀ ਬੇਸਡ ਬਣੀ ਹੋਈ ਹੈ, ਕੀ ਗੱਲਬਾਤ ਰਹੀ ਹੈ?
ਰਿਐਲਿਟੀ ਹੈ ਵੀਰੇ, ਰਿਐਲਿਟੀ ਹੀ ਆ, ਠੀਕ ਆ।
ਹੂੰ
ਸ਼ਾਇਦ ਕਿਤੇ ਨਾ ਕਿਤੇ ਚੁੱਕ ਹੋ ਗਈ ਹੋਵੇ, ਠੀਕ ਆ, ਬਟ ਪਚਾਸੀ ਪਰਸੈਂਟ ਤਾਂ ਰਿਐਲਿਟੀ ਹੈਗੀ ਹੋਈ ਆ।
ਹੂੰ
ਉਹ ਫੀਲ ਹੁੰਦਾ ਸਟੂਡੈਂਟ ਹੁੰਦੇ ਆ, ਕਿਉਂਕਿ ਫੀਸ ਯਾਰ ਲਹਿੰਦੀ ਵੀ ਨਹੀਂ ਗੀ।
ਹੂੰ ਹੂੰ ਬਿਲਕੁਲ।
ਬੰਦਾ ਕੰਮ ਕਰਦਾ, ਫੀਸ ਭਰਦਾ, ਫਿਰ ਫੀਸ ਆ ਜਾਂਦੀ ਆ, ਠੀਕ ਆ। ਉਹ ਕਿਤੇ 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 ਉਹ ਚੀਜ਼ ਉਹ ਫੀਲ ਹੀ ਹੋਣ ਲੱਗ ਜਾਂਦਾ ਕਿ ਯਾਰ ਵੀ ਸਾਲਾ ਮੈਂ ਫੀਸ ਹੀ ਭਰੀ ਜਾਣੀ ਆ।
ਹੂੰ
ਤੁਸੀਂ ਦੋ ਤਿੰਨ ਸਾਲ ਤੁਸੀਂ ਕਮਾਓ, ਠੀਕ ਆ, ਹਜੇ ਘਰੇ ਵੀ ਨਹੀਂ ਪੈਸੇ ਜਾ ਰਹੇ ਹੁੰਦੇ ਤਾਂ ਫੀਸ ਹੀ ਭਰੀ ਜਾਂਦਾ ਬੰਦਾ।
ਹੂੰ
ਤਾਂ ਉਦੋਂ ਆਹੀ ਫੀਲਿੰਗ ਆਉਂਦੀ, ਫਿਰ ਉਹ ਅੰਦਰੋਂ ਨਿਕਲਦੀ ਜੀ ਵੀ ਮੈਨੂੰ ਲੱਗਦਾ ਸਾਰੀ ਉਮਰ ਫੀਸਾਂ ਭਰਦੇ ਲੰਘ ਜਾਣੀ ਆ।
ਇੱਕ ਜਿਹੜੇ ਇੱਥੋਂ ਜਿਹੜੇ ਸਟੂਡੈਂਟ ਜਾਂਦੇ ਨੇ।
ਸੀਰੀਜ਼ ਸੀਰੀਜ਼ ਨਾਲ ਰਿਲੇਟ ਵੀਰੇ ਕਰ ਸਕਣਗੇ ਜੀ, ਠੀਕ ਆ।
ਹਾਂਜੀ ਹਾਂਜੀ।
ਸ਼ਾਇਦ ਮੈਨੂੰ ਲੱਗਦਾ ਪੰਜਾਬ ਵਾਲੇ ਥੋੜ੍ਹਾ ਕੁ ਘੱਟ ਕਰਨ, ਕਿਉਂਕਿ ਇਹਨਾਂ ਨੇ ਉੱਤੇ ਹੰਢਾਈ ਨਹੀਂ ਚੀਜ਼, ਇਹਨਾਂ ਲਈ ਸ਼ਾਇਦ ਉਹ ਇੱਕ ਜਾਂ ਸਟੋਰੀ ਹੋਵੇ।
ਹੂੰ
ਪਰ ਮੈਂ ਤਾਂ ਸਾਰਿਆਂ ਨੂੰ ਇਹੀ ਗੱਲ ਕਹੂੰਗਾ ਕਿ ਐਜ਼ ਆ ਇਹਨੂੰ ਲਰਨਿੰਗ ਵੀ ਲਿਓ, ਕਿਤੇ ਨਾ ਕਿਤੇ ਸਵਾਦ ਲਿਓ, ਕਿਉਂਕਿ ਸਟੋਰੀ 'ਚ ਸਸਪੈਂਸ ਆ, ਸਾਰਾ ਕੁਛ ਆ, ਸਵਾਦ ਬਹੁਤ ਕੁਛ ਆ, ਠੀਕ ਆ।
ਹੂੰ
ਪਰ ਕਿਤੇ ਨਾ ਕਿਤੇ ਇਹ 'ਚ ਉਹ ਚੀਜ਼ਾਂ ਚੱਕਿਓ ਜਿਹੜੇ ਕੈਨੇਡਾ ਜਾ ਰਹੇ ਆ ਜਾਂ ਜਿਨ੍ਹਾਂ ਦੇ ਮਾਂ ਪਿਓ ਉਹਨਾਂ ਬੱਚਿਆਂ ਨੂੰ ਭੇਜ ਰਹੇ ਆ, ਮਤਲਬ ਉਹਨਾਂ ਨੂੰ ਇੱਕ ਅਵੇਅਰਨੈਸ ਜ਼ਰੂਰ ਚਾਹੀਦੀ ਹੈ ਵੀ ਅਸੀਂ ਚੱਲੇ ਕਿੱਥੇ ਆ, ਠੀਕ ਆ।
ਹੂੰ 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 ਹੂੰ
ਕਿਉਂਕਿ ਪਲੱਸ ਟੂ ਵਾਲਾ ਜਵਾਕ ਕੋਈ ਬਾਹਲੀ ਉਮਰ ਦਾ ਨਹੀਂ ਹੁੰਦਾ, ਠੀਕ ਆ। ਮੰਨ ਲਓ ਅਠਾਰਾਂ ਉੱਨੀ ਵੀਹ 'ਚ, ਉੱਨੀ ਸਾਲ ਦੀ ਉਮਰ 'ਚ ਘਰ ਛੱਡ ਦੇਣਾ ਔਖਾ ਹੀ ਆ, ਕੋਈ ਸੌਖਾ ਕੰਮ ਨਹੀਂ ਗਾ, ਠੀਕ ਆ ਨਾ।
ਬਿਲਕੁਲ ਬਿਲਕੁਲ।
ਤਾਂ ਉਹ ਚੀਜ਼ 'ਤੇ ਜਿਹੜੇ ਕੈਨੇਡਾ ਦੇ ਬੰਦੇ ਆ, ਕੈਨੇਡਾ ਵਾਲੇ ਤਾਂ ਯਾਰ ਸਿਰਾ ਕਰਾਈ ਜਾਂਦੇ ਆ। ਮਤਲਬ ਇੱਥੋਂ ਵਾਲਿਆਂ ਦੇ ਜਿਹੜਿਆਂ ਦੇ ਕਮੈਂਟ ਆ ਰਹੇ ਆ, ਠੀਕ ਆ, ਉਹਨਾਂ ਦਾ ਆ ਰਿਹਾ ਕਿ ਬਾਈ ਸਿਰਾ ਸਿਰਾ ਕਰਾਤਾ, ਉਹ ਸਟੋਰੀ ਵਾਂਗੂ ਸਵਾਦ ਲੈ ਰਹੇ ਆ।
ਹੂੰ
ਪਰ ਜਿਹੜੇ ਕੈਨੇਡਾ ਵਾਲੇ ਆ, ਮੈਨੂੰ ਕੈਨੇਡਾ ਕੁੜੀਆਂ ਮੁੰਡਿਆਂ ਦਾ ਜਿਹੜਾ ਮੈਸੇਜ ਆ ਰਿਹਾ, ਠੀਕ ਆ, ਕਿ ਇਹ ਮੇਰੀ ਸਟੋਰੀ ਆ, ਹਰੇਕ ਬੰਦਾ ਆਹ ਚੀਜ਼ ਮੇਰੇ ਕੋਈ ਕਹਿੰਦਾ ਯਾਰ ਆਹ ਮੇਰੇ ਰਿਲੇਟ ਕਰ ਰਿਹਾ ਵਾ।
ਹੂੰ ਬਿਲਕੁਲ। ਹਰ ਇੱਕ ਬੰਦਾ ਆਪਦੇ ਆਪ ਨਾਲ ਰਿਲੇਟ ਕਰ ਰਿਹਾ। ਹੂੰ
ਤੇ ਇਸ ਚੀਜ਼ ਸਾਡਾ ਕਿਤੇ ਨਾ ਕਿਤੇ, ਕਿਉਂਕਿ ਯਾਰ ਰਿਐਲਿਟੀ ਆ, ਤਾਂ ਮੈਨੂੰ ਸੀਗਾ ਕਿ ਯਾਰ ਓਬਵੀਅਸ ਆ ਕਰਨਗੇ, ਤਾਂ ਬੰਦੇ ਕਰੈਕਟਰਾਂ ਨੂੰ ਫੀਲ ਕਰ ਪਾ ਰਿਹਾ ਯਾਰ।
ਹੂੰ ਹੂੰ
ਤੁਸੀਂ ਦੇਖੋਗੇ ਨਾ ਇਹਦੀ ਇਹਨਾਂ ਦੀ ਐਕਟਿੰਗ ਦੇਖੋਗੇ ਸਾਰੇ ਜਿਵੇਂ ਜਿੰਨੇ ਵੀ ਸਟਾਰ ਕਾਸਟ ਆ ਵਿੱਚ ਸਾਰਿਆਂ ਦੀ ਤੁਸੀਂ ਐਕਟਿੰਗ ਦੇਖੋਗੇ, ਸ਼ਾਇਦ ਤੁਸੀਂ ਵੀ ਰਿਲੇਟ ਕਰੋ। ਤੁਸੀਂ ਹੁਣ ਤੁਸੀਂ ਦੱਸਿਆ ਵੀ ਤੁਸੀਂ ਥੀਏਟਰ ਕੀਤਾ, ਤਾਂ ਤੁਹਾਨੂੰ ਵੀ ਉਹ ਚੀਜ਼ ਫੀਲ ਹੋਊਗੀ ਯਾਰ ਵੀ ਵਾਕਈ ਚੀਜ਼ ਹੈਗੀ ਆ।
ਜੀ ਬਿਲਕੁਲ। ਇੱਕ ਨਾ ਟ੍ਰੇਲਰ ਦੇ ਵਿੱਚ ਦੇਖਿਆ, ਜਦੋਂ ਦੇਖਿਆ ਇੱਕ ਸਟੂਡੈਂਟ ਨਸ਼ੇ ਪੱਤੇ ਦੀ ਵੀ ਗੱਲ ਕਰਦੇ ਆ ਰਹੇ ਨੇ, ਇੱਕ ਕੈਨੇਡਾ ਜਾ ਕੇ ਜਾਂ ਬਾਹਰਲੀ ਕੰਟਰੀਆਂ ਜਾ ਕੇ ਪੰਜਾਬ ਚੋਂ ਜਦੋਂ ਮੁੰਡੇ ਜਾਂਦੇ ਨੇ, ਸੰਗਤ ਖਰਾਬ ਹੋ ਜਾਂਦੀ ਹੈ। ਇਸ ਵਿਸ਼ੇ ਤੇ ਵੀ ਆਪਾਂ ਖਾਸ ਤੌਰ ਤੇ ਗੱਲ ਕੀਤੀ ਹੈ।
ਨਹੀਂ, ਨਸ਼ੇ ਪੱਤੇ ਨੂੰ ਤਾਂ ਐਜ਼ ਅ ਫਨ ਵਾਂਗੂ ਹੀ ਵਰਤਿਆ ਹੋਇਆ ਉਹ 'ਚ ਕੁਛ ਉਵੇਂ, ਜਾਣੀ ਕਿ ਇੱਕ ਡਰੱਗ ਲਾਈਨ ਜ਼ਰੂਰ ਦਿਖਾਈ ਆ।
ਹੂੰ
ਮਤਲਬ ਕਿ ਆਪਾਂ ਟ੍ਰੇਲਰ 'ਚ ਤਾਂ ਉਹ ਛੋਟਾ ਮੋਟਾ ਹੀ ਆ, ਠੀਕ ਆ, ਜਿਵੇਂ ਪੰਛੀ ਚੱਕੀ ਖੜਾ ਹੁੰਦਾ ਨਾ, ਉਹ ਚੀਜ਼ ਮੰਨ ਲਿਆ ਇੱਕ ਡਰੱਗ ਲਾਈਨ ਦਾ ਆਪਾਂ ਜ਼ਰੂਰ ਦਿਖਾਇਆ ਵਾ ਕਿ ਕਿਵੇਂ ਜਿਹੜਾ ਉੱਥੇ ਬੰਦਾ ਗਲਤ ਰਾਹ 'ਚ ਪੈ ਜਾਂਦਾ, ਉਹਦੀ ਲਾਈਫ ਕੀ ਆ, ਠੀਕ ਆ।
ਹੂੰ ਹੂੰ
ਮੈਂ ਇਹ ਚੀਜ਼ਾਂ ਨਹੀਂ ਦਿਖਾਈਆਂ ਕਿ ਬੰਦਾ ਗਿਆ ਤੇ ਗਲਤ ਰਾਹ 'ਚ ਪੈ ਰਿਹਾ ਵਾ, ਆਲਰੇਡੀ ਗਲਤ ਰਾਹ 'ਚ ਹੈਗਾ, ਪੈ ਚੁੱਕਿਆ, ਉਹ ਉਹ ਸਟਰਗਲ ਨਹੀਂ ਦਿਖਾਇਆ ਕਿ ਹਾਏ ਪੈ ਗਿਆ।
ਹੂੰ
ਮੈਂ ਉਹਦੇ ਅੰਦਰਲੀ ਫੀਲ ਦਿਖਾਈ ਆ। ਸਾਡੇ ਮੋਸਟਲੀ ਕੀ ਹੁੰਦਾ ਫਿਲਮਾਂ ਦੇ ਵਿੱਚ, ਜਾਂ ਤਾਂ ਚੀਜ਼ ਉਹ ਕਰਦੀ ਦਿਖਾਉਂਦੇ ਆ, ਫਿਰ ਉੱਥੋਂ ਬਾਹਰ ਨਿਕਲਦੀ ਦਿਖਾ ਦਿੰਦੇ ਆ।
ਹੂੰ
ਪਰ ਜਿਹੜੀ ਚੀਜ਼ ਅਸਲ ਉਹ ਟਾਈਮ ਦੇ ਵਿੱਚ ਰਹਿ ਕੇ ਜਿਹੜੀ ਚੀਜ਼ ਉਹ ਫੇਸ ਕਰਦਾ ਪਿਆ, ਉਹ ਚੀਜ਼ ਨਹੀਂ ਕੋਈ ਦਿਖਾਉਂਦਾ, ਉਹ ਮਿਸ ਹੁੰਦੀ ਆ ਹਮੇਸ਼ਾ।
ਹੂੰ
ਇਹ 'ਚ ਉਹ ਚੀਜ਼ ਦੇਖਣ ਨੂੰ ਮਿਲੂਗੀ ਕਿ ਜਿਹੜਾ ਬੰਦਾ ਡਰੱਗ ਲਾਈਨ 'ਚ ਆ ਜਾਂ ਕੋਈ ਹੋਰ ਕਿਤੇ ਵੀ, ਜਿਹੜਾ ਆਪਦੀ ਆਪਦੀ ਜਿਹੜਾ ਉਹ ਸਟਰਗਲ ਆ, ਆਲਰੇਡੀ ਉਹ ਚੀਜ਼ ਕਰ ਰਹੇ ਆ, ਅਤੇ ਉੱਥੇ ਉਹਨਾਂ ਦੇ ਇਮੋਸ਼ਨਸ ਆਪਣੀ ਫੈਮਿਲੀ ਨੂੰ ਲੈ ਕੇ ਲਾ ਲਓ, ਆਪਣੇ ਫਰੈਂਡਸ ਨੂੰ ਲੈ ਕੇ ਲਾ ਲਓ, ਕਿਵੇਂ ਆ ਕੈਨੇਡਾ ਨੂੰ ਲੈ ਕੇ ਉਹ ਕਿਵੇਂ ਹਰ ਇੱਕ ਚੀਜ਼ ਹੈਂਡਲ ਕਰ ਰਹੇ ਆ, ਸਾਰੀ ਇਕੱਲੀ ਇਕੱਲੀ ਚੀਜ਼ ਕੋਸ਼ਿਸ਼ ਕੀਤੀ ਹੈ ਬਹੁਤ ਹੀ ਬਰੀਕੀ ਨਾਲ ਦਿਖਾਉਣ ਦੀ।
ਹੂੰ ਪੰਜਾਬ ਜਿਹੜਾ ਬਾਲੀਵੁੱਡ ਦੀਆਂ ਵੈਬ ਸੀਰੀਜ਼ ਜਾਂ ਫਿਲਮਸ ਰਿਲੀਜ਼ ਹੁੰਦੀਆਂ ਨੇ, ਉਹਨਾਂ 'ਚ ਗਾਲੀ ਗਲੋਚ ਜਾਂ ਫਿਰ ਨਿਊਡ ਸੀਨਸ ਦੇਣੇ, ਬੋਲਡ ਸੀਨਸ ਦੇਣੇ ਅਕਸਰ ਆਮ ਹੋ ਗਏ ਨੇ। ਪੰਜਾਬੀ ਸੀਰੀਜ਼ ਜਾਂ ਫਿਲਮ 'ਚ ਬਹੁਤ ਘੱਟ ਹੈ। ਇਹਦੇ ਵਿੱਚ ਵੀ ਥੋੜ੍ਹਾ ਗਾਲੀਆਂ ਦਾ ਇਸਤੇਮਾਲ ਕੀਤਾ ਗਿਆ। ਜ਼ਰੂਰੀ ਸੀ ਪੰਜਾਬੀ ਵੈਬ ਸੀਰੀਜ਼ 'ਚ ਗਾਲਾਂ ਦਾ?
ਹਾਂਜੀ, ਬਹੁਤ ਹੀ ਜ਼ਰੂਰੀ ਸੀਗਾ, ਠੀਕ ਆ, ਚਾਹੇ ਮੇਰੀ ਗੱਲ ਬੁਰੀ ਲੱਗੇ।
ਹੂੰ
ਮਤਲਬ ਕਿ ਬਾਲੀਵੁੱਡ ਫਿਲਮਾਂ ਦੇ ਵਿੱਚ ਕਈ ਕਈ ਇਹੋ ਜਿਹੀਆਂ ਫਿਲਮਾਂ ਹੁੰਦੀਆਂ ਆਪਣੀਆਂ ਜਿਨ੍ਹਾਂ ਦੇ ਵਿੱਚ ਉਹ ਚੀਜ਼ ਜਾਣ ਕੇ ਕਰਦੇ ਆ, ਜਿਨ੍ਹਾਂ ਨੂੰ ਹੁੰਦਾ ਕਿ ਸਾਨੂੰ ਇਹ ਤੋਂ ਕੰਟਰੋਵਰਸੀ ਮਿਲੂਗੀ, ਠੀਕ ਆ, ਜਾਂ ਕੁਛ ਵੀ ਮਿਲੂਗਾ ਵੀ ਅਸੀਂ ਨਿਊਡਿਟੀ ਦਿਖਾ ਕੇ।
ਜੀ। ਹੂੰ ਹੂੰ
ਬਹੁਤ ਫਿਲਮਾਂ ਤੁਹਾਨੂੰ ਵੀ ਪਤਾ ਕਿ ਉਹ ਨਿਊਡੀ ਨਿਊਡਿਟੀ ਦੇ ਹਿਸਾਬ ਨਾਲ ਉਹਨਾਂ ਹੁੰਦਾ ਵੀ ਅਸੀਂ ਆਹ ਚੀਜ਼ ਦਿਖਾਵਾਂਗੇ ਤਾਂ ਕਰਕੇ ਸਾਡੀ ਫਿਲਮ ਚੱਲ ਜੂਗੀ ਜਾਂ ਸਾਡੀ ਉਹ ਚੀਜ਼ ਚੱਲ ਜੂਗੀ।
ਹੂੰ
ਪਰ ਸਾਡੀ ਜਦੋਂ ਵੈਬ ਸੀਰੀਜ਼ ਕਰਦੇ ਪਏ ਸੀ ਨਾ, ਮੇਨ ਸਾਡਾ ਇਹ ਸੀਗਾ ਕਿ ਫੀਲ ਆਉਣਾ ਚਾਹੀਦਾ। ਤੁਸੀਂ ਸਾਰੀ ਦੇਖੋਗੇ ਨਾ, ਠੀਕ ਆ।
ਹੂੰ
ਮੈਂ ਪਹਿਲਾਂ ਇੱਕ ਓ ਟੀ ਟੀ ਨੂੰ ਪਲੇਟਫਾਰਮ ਨੂੰ ਅਪਰੋਚ ਕਰਨ ਦੀ ਟਰਾਈ ਕੀਤੀ ਸੀਗੀ। ਮੈਨੂੰ ਕਹਿੰਦੇ ਜੀ ਨਹੀਂ, ਇਹ 'ਚ ਅਸੀਂ ਕਿਸੇ ਸੀਨ ਵੀ ਨਹੀਂ ਚਲਾ ਸਕਦੇ, ਚਾਹੇ ਇੱਕ ਸੈਕਿੰਡ ਦਾ ਹੋਵੇ। ਮੈਂ ਕਿਹਾ ਬਰੋ, ਇੱਕ ਵਾਰ ਦੇਖੋ ਤਾਂ ਸਹੀ ਯਾਰ, ਉਹ ਚੀਜ਼ ਦੀ ਡਿਮਾਂਡ ਆ ਉੱਥੇ, ਉਹ ਚਾਹੀਦਾ ਹੀ ਚਾਹੀਦਾ।
ਹੂੰ
ਜੋ ਮੈਂ ਵਿੱਚੋਂ ਕੱਢ ਲੈਂਦਾ ਤੇ ਮੇਰੀ ਸਟੋਰੀ ਖਰਾਬ ਆ।
ਹੂੰ
ਮਤਲਬ ਸਟੋਰੀ ਮੈਂ ਗਾਲਾਂ ਨੂੰ ਜਾਂ ਉਹ ਚੀਜ਼ ਨੂੰ ਮੁੱਖ ਰੱਖ ਕੇ ਨਹੀਂ ਚੀਜ਼ ਬਣਾਈ ਕਿ ਮੈਂ ਪਾਉਣੀ ਆ ਪਾਉਣੀ ਆ, ਠੀਕ ਆ।
ਹੂੰ
ਮੇਰਾ ਸਭ ਤੋਂ ਪਹਿਲੀ ਚੀਜ਼ ਸੀਗੀ ਸਟੋਰੀ, ਸਟੋਰੀ ਦੀ, ਠੀਕ ਆ।
ਸਟੋਰੀ ਦੀ ਡਿਮਾਂਡ ਸੀ ਜਾਂ ਫਿਰ ਕਰੈਕਟਰ ਦੀ? ਸਟੋਰੀ ਦੀ।
ਸਟੋਰੀ 'ਚ ਆ ਗਈ ਚੀਜ਼, ਫਿਰ ਸਟੋਰੀ ਦੇ ਵਿੱਚ ਹੀ ਕਰੈਕਟਰ ਆ, ਠੀਕ ਆ।
ਜੀ। ਹੂੰ
ਹੁਣ ਉਹ 'ਚ ਤੁਸੀਂ ਦੇਖੋਗੇ ਸਾਰੇ ਕਰੈਕਟਰ ਨਹੀਂ ਗਾਲਾਂ ਕੱਢ ਰਹੇ, ਕਿਉਂਕਿ ਆਪਣੀ ਰੀਅਲ ਲਾਈਫ ਦੇ ਵਿੱਚ ਸਾਰੇ ਬੰਦੇ ਨਹੀਂ ਗਾਲਾਂ ਕੱਢਦੇ।
ਹੂੰ ਹੂੰ
ਇੱਕ ਦੋ ਹੁੰਦੇ ਆ, ਇੱਕ ਦੋ ਤਾਂ ਉਹ ਹੁੰਦੇ ਆ ਜਿਹੜੇ ਗਾਲ ਨੂੰ ਜਿਵੇਂ ਆਪਾਂ ਰੋਟੀ ਨਾਲ ਅਚਾਰ ਆ ਐਂ ਵਰਤਦੇ ਆ, ਹੈ ਨਾ।
ਬਿਲਕੁਲ।
ਅਤੇ ਇੱਕ ਦੋ ਉਹ ਹੁੰਦੇ ਜਿਹੜੇ ਫਰਸਟਰੇਟ ਜਦੋਂ ਹੁੰਦੇ ਆ ਕਿਸੇ ਚੀਜ਼ 'ਚ ਉਦੋਂ ਕਰਦੇ ਆ।
ਹੂੰ
ਹੁਣ ਜਿਵੇਂ ਐਕਟਿੰਗ ਦੀ ਗੱਲ ਕਰਾਂ, ਤੁਸੀਂ ਬੈਠੋ, ਤੁਸੀਂ ਖੁਦ ਥੀਏਟਰ ਆਰਟਿਸਟ ਹੋ, ਠੀਕ ਆ। ਰੀਅਲ ਲਾਈਫ 'ਚ ਆਪਾਂ ਗਾਲਾਂ ਕੱਢਦੇ ਹਾਂ, ਸਾਰੇ ਕੱਢਦੇ ਹਾਂ, ਪਰ ਆਪਾਂ ਕੱਢਦੇ ਕਦੋਂ ਆ?
ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਜਦੋਂ ਫਰਸਟਰੇਟ ਹੁੰਦੇ ਆ, ਠੀਕ ਆ। ਇੱਕ ਤਾਂ ਆਪਣੀ ਉਹ ਨੋਰਮਲ ਆ ਵੈਸੇ ਹੀ, ਠੀਕ ਆ।
ਇਹ ਤਾਂ ਪੰਜਾਬੀ ਦੇ ਹੈਲਪਿੰਗ ਵਰਬ ਕਹਿ ਸਕਦੇ ਇੱਕ ਤਰੀਕੇ ਦੇ ਮੈਨੂੰ ਲੱਗਦਾ।
ਹਾਂ, ਇਹ ਇੱਕ ਵੈਸੇ ਆ, ਪਰ ਇੱਕ ਨਾ ਵੀਰੇ ਐਕਟਿੰਗ ਲਈ, ਠੀਕ ਆ, ਕਿਤੇ ਨਾ ਕਿਤੇ ਮੈਨੂੰ ਸੀਗਾ ਵੀ ਨਾ ਕਢਾਵਾਂ, ਠੀਕ ਆ।
ਹੂੰ
ਜਦੋਂ ਮੈਂ ਐਕਟਰਸ ਨੂੰ ਕਿਹਾ, ਪਹਿਲਾਂ ਤਾਂ ਸੀਗਾ ਵੀ ਰਹਿਣ ਦਿਓ, ਹੈ ਨਾ, ਜੋ ਚੀਜ਼ ਚੱਲ ਰਹੀ ਹੈ, ਮੇਰਾ ਸੀਨ ਹੀ ਨਹੀਂ ਨਿਕਲ ਰਿਹਾ ਯਾਰ।
ਹੂੰ ਉਹ ਫੀਲ ਨਹੀਂ ਆ ਰਿਹਾ ਸੀ।
ਹੁਣ ਉਹ ਕੋਈ ਕੋਈ ਕੁੜੀ ਆ, ਉਹਦੇ ਨਾਲ ਇੰਨਾ ਧੱਕਾ ਹੋ ਗਿਆ, ਠੀਕ ਆ, ਉਹ ਖਤਮ ਹੋ ਰਹੀ ਆ, ਹੁਣ ਉਹ ਉੱਥੇ ਕੁੱਤਾ ਬਿੱਲਾ ਕਹਿ ਕੇ ਥੋੜ੍ਹਾ ਸਾਰ ਲੂਗੀ, ਜਜ਼ਬਾਤ ਹੀ ਨਹੀਂ ਨਿਕਲ ਰਹੇ ਅੰਦਰੋਂ, ਠੀਕ ਆ।
ਹੂੰ ਹੂੰ ਬਿਲਕੁਲ।
ਫਿਰ ਮੈਂ ਕਿਹਾ ਯਾਰ ਐਕਟਿੰਗ ਨਾਲ ਕੰਪਰੋਮਾਈਜ਼ ਕੋਈ ਨਹੀਂ ਕਰਨਾ, ਠੀਕ ਆ। ਆਪਾਂ ਆਡੀਅੰਸ ਨੂੰ ਇੱਕ ਵਧੀਆ ਚੀਜ਼ ਦਿਖਾਉਣੀ ਆ, ਅਤੇ ਉਹਦੇ ਲਈ ਮੈਨੂੰ ਨਹੀਂ ਲੱਗਦਾ ਵੀ ਗਾਲਾਂ ਕੋਈ ਏਡਾ ਇਸ਼ੂ ਆ। ਜੇ ਆਪਾਂ ਦੇਖੀਏ ਗਾਲਾਂ ਨੂੰ ਪਾਸੇ ਰੱਖ ਕੇ ਚੰਗੀਆਂ ਚੀਜ਼ਾਂ ਵੀ ਬਹੁਤ ਆ। ਇਹ ਤਾਂ ਫੋਕਸ ਕਰਨ ਵਾਲੇ 'ਤੇ ਆ, ਜਿਹਨੇ ਫੋਕਸ ਗਾਲਾਂ 'ਤੇ ਕਰਨਾ ਉਹਦੇ ਲਈ ਉਹ ਨੈਗੇਟਿਵ ਪੁਆਇੰਟ 'ਤੇ ਵੀ ਕਰ ਲਓ, ਪੋਜ਼ੀਟਿਵ 'ਤੇ ਵੀ ਕਰ ਲਓ।
ਹੂੰ ਇੱਕ ਪਰਿਵਾਰ ਨਾਲ ਬੈਠ ਕੇ ਘਰੇ ਦੇਖ ਸਕਦੇ ਹਾਂ ਸੀਰੀਜ਼?
ਵੀਰੇ ਇਹ ਹੁਣ ਫੈਮਿਲੀ 'ਤੇ ਡਿਪੈਂਡ ਆ ਜੀ। ਮੇਰੇ ਤਾਂ ਘਰਦਿਆਂ ਨੇ ਵੀ ਦੇਖੀ ਆ, ਸਾਡੇ ਆਂਢ ਗੁਆਂਢ ਨੇ ਦੇਖੀ, ਸਾਰਾ ਸਾਡਾ ਸਾਰਾ ਪਿੰਡ ਦੇਖ ਚੁੱਕਿਆ ਵਾ, ਮਤਲਬ ਰਿਸ਼ਤੇਦਾਰਾਂ ਨੇ ਵੀ ਦੇਖ ਲਈ ਆ।
ਹੂੰ
ਹੁਣ ਅਸੀਂ ਇਹੋ ਜਿਹੇ ਪਿੰਡ 'ਚ ਰਹਿੰਦੇ ਜਾਂ ਮੈਂ ਇਹੋ ਜਿਹੇ ਪਰਿਵਾਰ 'ਚੋਂ ਆਇਆ ਜਿੱਥੇ ਗਾਲ ਬਹੁਤ ਹੀ ਨੋਰਮਲ ਆ, ਪਰ ਉੱਥੇ ਤਾਂ ਕਹਿਣਾ ਨਹੀਂ ਚਾਹੀਦਾ, ਆਪਾਂ ਤਾਂ ਬਹੁਤ ਗਾਂਹ ਲੈਵਲ ਦੀਆਂ ਗਾਲਾਂ ਕੱਢਦੇ, ਆਂਢ ਗੁਆਂਢ ਕੱਢ ਦਿੰਦਾ ਯਾਰ, ਸਾਰੇ ਸਾਰੇ ਕਿਤੇ ਚੱਲਦੀਆਂ।
ਹੂੰ ਅੱਛਾ, ਘਰੇ ਆਮ ਗਾਲਾਂ ਹੀ ਕੱਢਦੇ ਨੇ ਫਿਰ? ਬਿਲਕੁਲ ਬਿਲਕੁਲ, ਕੋਈ ਝੂਠ ਨਹੀਂ ਝੂਠ।
ਹੁਣ ਆਪਾਂ ਪਿੰਡਾਂ 'ਚੋਂ ਆਏ ਹਾਂ, ਕਿਹੜਾ ਨਹੀਂ ਕੱਢਦਾ, ਠੀਕ ਆ, ਅਤੇ ਉਹਦੇ ਲਈ ਉਹ ਚੀਜ਼ ਨੋਰਮਲ ਆ।
ਹੂੰ
ਹੁਣ ਜੇ ਕੋਈ ਸ਼ਹਿਰਾਂ ਵਾਲਾ ਬੰਦਾ ਵਾ, ਜਿਵੇਂ ਮੇਰਾ ਫਰੈਂਡ ਆ ਨਾ, ਸ਼ਹਿਰ 'ਚ ਰਹਿੰਦਾ ਉਹ, ਉਹਨੂੰ ਇਹ ਚੀਜ਼ ਫੀਲ ਹੋਈ, ਕਹਿੰਦਾ ਯਾਰ ਗਾਲਾਂ ਬਹੁਤ ਆ, ਠੀਕ ਆ।
ਹੂੰ
ਫਸਟ ਐਪੀਸੋਡ ਦੇਖਿਆ ਸੀ ਉਹਨੇ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਹੈ ਨਾ, ਵੀ ਮੈਂ ਕਿਹਾ ਵੀ ਹੁਣ ਠੀਕ ਆ ਜੋ ਵੀ ਆ, ਮੈਂ ਕਿਹਾ ਮੈਂ ਗਲਤੀ ਵੀ ਮੰਨਦਾ, ਕੋਈ ਚੱਕਰ ਨਹੀਂ, ਬੁਰੀ ਲੱਗੀ ਤਾਂ ਯਾਰ ਵੀ ਸਿਰ ਮੱਥੇ ਆਪਾਂ ਨੂੰ ਕੋਈ ਚੱਕਰ ਨਹੀਂ ਗਾ, ਹਨਾ।
ਜੀ।
ਪਰ ਜਦੋਂ ਸਾਰੀ ਦੇਖ ਲਈ ਉਹਨੇ ਭਾਜੀ, ਬਾਅਦ ਚ ਨਹੀਂ ਫੀਲ ਹੋਈਆਂ, ਕਿਉਂਕਿ ਬੰਦੇ ਦਾ ਸਟੋਰੀ ਵੱਲ ਧਿਆਨ ਚਲਿਆ ਜਾਂਦਾ, ਗਾਲਾਂ ਵੱਲੋਂ ਹਟ ਜਾਂਦਾ।
ਹੂੰ ਸਟੋਰੀ ਵੱਲ ਧਿਆਨ ਹੋ ਗਿਆ, ਬਿਲਕੁਲ।
ਮੇਰਾ ਸਕੇ ਭਰਾ ਵਰਗਾ ਬੰਦਾ ਵਾ, ਸਕੇ ਭਰਾ ਵਰਗਾ ਮੇਰਾ ਯਾਰ ਮਿੱਤਰ, ਠੀਕ ਆ।
ਹੂੰ
ਅਸੀਂ ਇੱਕ ਥਾਲੀ 'ਚ ਰੋਟੀ ਖਾਂਦੇ ਹਾਂ, ਠੀਕ ਆ। ਉਹਦਾ ਆਡੀਸ਼ਨ ਲਿਆ ਮੈਂ, ਸੀਨ ਕਰ ਰਿਹਾ ਵਾ, ਠੀਕ ਆ, ਸੱਤ ਅੱਠ ਸੀਨ ਹੋ ਗਏ ਆ ਅਤੇ ਮੈਨੂੰ ਮੈਸੇਜ ਆ ਰਿਹਾ ਕਿ ਬਈ ਮੈਂ ਤਾਂ ਪੈਸੇ ਲਊਂਗਾ। ਹੁਣ ਮੈਂ ਉੱਥੇ ਕਿੱਧਰ ਜਾਵਾਂ? ਠੀਕ ਆ, ਮੈਨੂੰ ਪੈਸੇ ਤੱਕ ਨਹੀਂ ਸੀ ਕੋਈ ਚੱਕਰ। ਮੈਂ ਕਿਹਾ ਜਾਂ ਤਾਂ ਡੇ ਵਨ ਤੋਂ ਬੰਦਾ ਕਵੇ, ਜਾਂ ਤਾਂ ਡੇ ਵਨ ਤੋਂ ਕਵੇ।
ਬਿਲਕੁਲ।
ਦੂਜੇ ਨੰਬਰ 'ਤੇ ਮੈਨੂੰ ਸੀਗਾ ਕਿ ਬੰਦਾ ਐਕਟਿੰਗ ਲਈ ਆਵੇ, ਤੁਸੀਂ ਤਾਂ ਪੈਸੇ ਲਈ ਕੰਮ ਕਰ ਰਹੇ ਹੋ, ਐਕਟਿੰਗ ਕ੍ਰੀਏਟੀਵਿਟੀ ਕਿੱਥੇ ਰਹੂਗੀ? ਠੀਕ ਆ ਨਾ।
ਬਿਲਕੁਲ।
ਹੁਣ ਇੱਦਾਂ ਦੀਆਂ ਹੀ ਸਿਚੁਏਸ਼ਨਾਂ ਵੀਰੇ ਇਹੋ ਜਿਹੀਆਂ ਵੀ ਹੋਈਆਂ। ਇੱਕ ਕਰੈਕਟਰ ਆ ਸੀਰਤ ਦਾ, ਚੌਵੀ ਸੀਨ, ਚੌਵੀ ਪੱਚੀ ਸੀਨ ਉਹਦੇ ਕੀਤੇ ਆ ਮੈਂ, ਕਿਉਂਕਿ ਮੈਂ ਇਕੱਲਾ ਸੈਟਅਪ ਲਾਉਣ ਵਾਲਾ, ਗੱਡੀ 'ਚ ਮੈਂ ਸਮਾਨ ਲੱਦਦਾ, ਬਾਹਰ ਆ ਕੇ ਲਾਉਂਦਾ, ਠੀਕ ਆ, ਘਰ ਦੇ ਬਾਹਰ ਸਾਰਾ ਸੈਟਿੰਗ ਲਾਈਟਿੰਗ ਆਪ ਕਰਦਾ, ਕੈਮਰੇ 'ਤੇ ਆਪ, ਫਿਰ ਉਹਨਾਂ ਨੂੰ ਡਾਇਰੈਕਟ ਕਰਦਾ, ਪਹਿਲਾਂ ਵਰਕਸ਼ਾਪ ਨਾਲ ਡਾਇਰੈਕਟ ਕਰਦਾ, ਠੀਕ ਆ।
ਹੂੰ ਹੂੰ
ਚੌਵੀ ਸੀਨ ਕਰਤੇ, ਚਲਿਆ ਗਿਆ ਕਰੈਕਟਰ ਉਹ ਬਿਨਾਂ ਕਿਸੇ ਗੱਲਬਾਤ ਦੇ।
ਇਹ ਨਾ
ਇਹ ਮੈਂ ਤੁਹਾਨੂੰ ਦੱਸਦਾ, ਮੇਰੇ ਚਾਰ ਪੰਜ ਕਰੈਕਟਰ ਇਹੋ ਜਿਹੇ ਹੈਗੇ ਆ, ਪਰ ਮੇਰਾ ਇੱਕ ਸੀਗਾ ਕਿ ਨਹੀਂ, ਕਿਉਂਕਿ ਮੈਂ ਕਿਸੇ ਨੂੰ ਕਹਿ ਕੇ ਆਇਆ ਸੀਗਾ, ਮੈਂ ਕਿਹਾ ਬੰਦਿਆਂ ਨੇ ਉਹਨਾਂ ਨੇ ਜ਼ੋਰ ਲਾਇਆ ਵੀ ਇਹਦੀ ਨਾ ਬਣੇ, ਪਰ ਮੈਂ ਉੱਥੇ ਕਹਿ ਕੇ ਔ- ਇਹ ਕਹਿ ਕੇ ਉੱਠਿਆ ਸੀਗਾ, ਮੈਂ ਕਿ ਜਿੰਨਾ ਬਈ ਮਰਜ਼ੀ ਜ਼ੋਰ ਲਾ ਲਓ, ਮੈਂ ਬਣਾ ਕੇ ਰਹੂੰਗਾ।
ਹੂੰ ਕਿਆ ਬਾਤ ਹੈ, ਸ਼ੁਕਰ ਪਰਮਾਤਮਾ ਦਾ ਬਣੀ।
ਠੀਕ ਆ। ਅਤੇ ਬਈ ਬਹੁਤ ਚੀਜ਼ਾਂ ਦੇਖੀਆਂ। ਦੇਖੋ ਚੀਜ਼ ਇੱਕ ਉਹ ਡਿਪਰੈਸਡ ਵੀ ਕਰਦੀ, ਕਈ ਵਾਰ ਹੁੰਦਾ ਕਿ ਮੈਂ ਭੱਜਾਂ ਛੱਡ ਕੇ, ਮੇਰਾ ਕੋਈ ਕੀ ਕਰ ਲੂ, ਕਿਉਂਕਿ ਮੈਂ ਖੁਦ ਕਹਾਂ ਮੈਂ ਕਰਨੀ ਹੋਈ ਨਹੀਂ ਯਾਰ, ਕੀ ਹੋ ਜਾਊਗਾ, ਜਵਾਬ ਹੀ ਦੇ ਦੂੰਗਾ ਕਿ ਵੀ ਨਹੀਂ ਨਹੀਂ ਕਰਨੀ ਕਰੈਕਟਰਸ ਨੂੰ।
ਹੂੰ
ਪਰ ਨਹੀਂ, ਅੰਦਰ ਸੀਗਾ ਕਿ ਯਾਰ ਮੁੰਡਿਆ ਕਰਨੀ ਆ, ਔਖੇ ਕੰਮ ਵੱਲ ਤਾਂ ਮਰਨਾ ਮੇਰੀ ਸ਼ੁਰੂ ਤੋਂ ਆਦਤ ਆ, ਠੀਕ ਆ। ਸਾਰੇ ਇੱਧਰ ਨੂੰ ਜਾ ਰਹੇ, ਮੈਂ ਉੱਧਰ ਨੂੰ ਜਾਣਾ, ਨਦੀ ਇੱਧਰ ਨੂੰ ਆ ਮੇਰਾ ਉੱਧ- ਮੈਂ ਉੱਧਰ ਨੂੰ ਹੀ ਜਾਣਾ, ਮਰ ਜੂੰਗਾ ਜੋ ਮਰਜ਼ੀ ਹੋ ਜਾਏ, ਪਰ ਜਾ ਕੇ ਦੇਖਣਾ ਉੱਥੋਂ ਹੈ ਕੀ ਆ।
ਲੱਗੇ ਕਿੰਨੇ ਸਮੇਂ ਤੋਂ ਤੁਸੀਂ ਇਸ ਪ੍ਰੋਜੈਕਟ ਤੇ?
ਸਤਾਰਾਂ 'ਚ ਇਹਦੀ ਸਕ੍ਰਿਪਟ ਕਰਨ ਲੱਗਿਆ ਸੀਗਾ ਜੀ ਵੈਸੇ ਹੀ, ਪਰ ਪਤਾ ਨਹੀਂ ਸੀਗਾ ਮੈਨੂੰ, ਐ ਸੀ ਬਣਾ ਲਾਂਗੇ ਚੱਲ ਕਰ ਓਕੇ ਓਕੇ ਹੋ ਜਾਂਦਾ। ਮੈਂ ਸ਼ਾਰਟ 'ਚ ਹੀ ਦੱਸਦਾ ਪਿਆ, ਠੀਕ ਆ। ਇੱਕੀ ਨੂੰ ਸ਼ੁਰੂ ਕੀਤੀ ਸੀ, ਇੱਕੀ 'ਚ।
ਜੀ।
ਉਹ ਵੀ ਇਹੋ ਜਿਹੀਆਂ ਜ਼ਿੰਦਗੀ ਦੀਆਂ ਸਿਚੁਏਸ਼ਨਾਂ ਇਹੋ ਜਿਹੀਆਂ ਬਣ ਗਈਆਂ ਸੀਗੀਆਂ, ਠੀਕ ਆ, ਜਦੋਂ ਬਿਲਕੁਲ ਖਤਮ ਹੋ ਗਿਆ ਸੀਗਾ, ਕੋਈ ਵੇ ਨਹੀਂ ਸੀ ਕਿਤੇ ਜਾਣ ਨੂੰ, ਠੀਕ ਆ। ਫਿਰ ਸਰ ਮੈਂ ਇੱਕ ਰਨਿੰਗ ਤੋਂ ਸਟਾਰਟ ਕੀਤਾ ਸੀ, ਆਪਣੇ ਆਪ ਨੂੰ ਰਿਲੀਫ ਦੇਣ ਨੂੰ ਥੋੜ੍ਹਾ ਕੁ। ਉਦੋਂ ਚੱਲਦੇ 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 ਪੰਦਰਾਂ ਦਸਾਂ ਪੰਦਰਾਂ ਦਿਨਾਂ 'ਚ ਇੱਕ ਥੋਟ ਆ ਗਿਆ ਕਿ ਯਾਰ ਵੈਬ ਸੀਰੀਜ਼ ਕਰਦੇ ਹਾਂ, ਉਹ ਵੀ ਪਈ ਆ ਤੇਰੇ ਕੋਲੇ, ਉਹ ਸਟੋਰੀ ਲਿਖੀ ਸੀ ਤੂੰ ਮਨਾ ਕਦੇ।
ਹੂੰ
ਇੱਕੀ 'ਚ ਸ਼ੁਰੂ ਕੀਤੀ ਵੀਰੇ ਇਹ, ਇੱਕੀ ਤੋਂ ਲੈ ਕੇ ਬਾਈ ਦੇ ਐਂਡ ਜੇ ਤੱਕ ਇਹਦਾ ਆਪਣਾ ਕਹਿ ਦਿਆ ਕਿ ਮੈਂ ਸ਼ੂਟ ਇਹਦਾ ਹੋ ਗਿਆ ਸੀਗਾ। ਹਾਂ, ਸ਼ੂਟ ਮੈਂ ਐਡੀਟਿੰਗ ਵੀ ਇਹਦੀ ਕਰਤੀ ਸੀਗੀ, ਆਪ ਹੀ ਕੀਤੀ ਵੀਰੇ ਐਡੀਟਿੰਗ ਇਹਦੀ, ਆਰਟਿਸਟਾਂ ਦੀ ਡਬਿੰਗ ਵੀ ਆਪ ਹੀ ਕਰਾਈ ਆ, ਇਹਦੀ ਕਲਰਿੰਗ ਆਪ ਕੀਤੀ ਆ, ਠੀਕ ਆ, ਕੈਮਰਾ ਆਪ ਚਲਾਉਂਦਾ ਸੀਗਾ।
ਠੀਕ।
ਤੁਸੀਂ ਕੋਈ ਵੀ ਕੰਮ ਲਾ ਲਓ ਕੀ ਆ, ਮਿਊਜ਼ਿਕ ਨਹੀਂ ਮੈਂ ਕੀਤਾ, ਮਿਊਜ਼ਿਕ ਮੈਂ ਫੋਲੀ ਵੀ ਕੁਛ ਕੁ ਕਰਕੇ ਬੰਦੇ ਨੂੰ ਗਾਂਹ ਭੇਜਿਆ, ਸਾਰਾ ਕੁਛ ਕੀਤਾ।
ਆਲਰਾਊਂਡਰ ਰਹੇ ਹੋ।
ਮੈਨੂੰ ਬਥੇਰਿਆਂ ਨੇ ਕਹਿਣਾ, ਕਹਿੰਦਾ ਯਾਰ ਦੋ ਬੇੜੀਆਂ 'ਚ ਪੈਰ ਨਾ ਪਾ, ਠੀਕ ਆ।
ਹੂੰ
ਮੈਂ ਦੋ ਬੇੜੀਆਂ ਇਹ ਨਹੀਂ ਹੁੰਦੀਆਂ, ਠੀਕ ਆ, ਦੋ ਬੇੜੀ। ਮੈਂ ਕਿਹਾ ਤੂੰ ਸਮਝ ਲੈ ਕਿ ਐਡੀਟਿੰਗ ਤੇ ਤੂੰ ਮੰਨ ਲਓ ਇੱਕ ਐਡੀਟਿੰਗ ਰੱਖ ਲਓ, ਇੱਕ ਸਿਨੇਮੈਟੋਗ੍ਰਾਫੀ, ਜਾਂ ਐਡੀਟਿੰਗ ਤੇ ਤੁਸੀਂ ਡਬਿੰਗ ਕਰ ਲਓ, ਠੀਕ ਆ। ਮੈਂ ਕਿਹਾ ਇੱਕ ਟਾਈਮ ਮੇਰੇ ਪੈਰ ਇੱਕ ਬੇੜੀ 'ਚ ਹੀ ਆ, ਫਿਰ ਮੇਰੀ ਦੂਜੀ ਬੇੜੀ 'ਚ ਆ। ਮੈਂ ਕਿਹਾ ਮੇਰਾ ਤਾਂ ਆਹ ਕੰਮ ਆ ਵੀਰੇ, ਇੱਧਰ ਐਡੀਟਿੰਗ ਵਾਲੀ ਬੇੜੀ ਆ, ਇਹ ਲੈ ਕੇ ਮੈਂ ਉੱਧਰ ਗਿਆ, ਉੱਧਰੋਂ ਦੂਜੀ ਬੇੜੀ 'ਚ ਬਹਿ ਕੇ ਮੈਂ ਇੱਧਰ ਨੂੰ ਆ ਗਿਆ।
ਕੀ ਬਾਤ ਹੈ!
ਮੈਂ ਕਿਹਾ ਮੇਰਾ ਤਾਂ ਆਹ ਕੰਮ ਆ, ਠੀਕ ਆ। ਮੈਂ ਤੁਹਾਨੂੰ ਲੱਗਦਾ ਵੀ ਇਹ ਵੀ ਉਹ ਵੀ ਕਰ ਲੂ, ਉਹ ਵੀ ਕਰ ਲੂ, ਠੀਕ ਆ, ਵੀ ਐਂ ਬੰਦਾ ਸਾਰਾ ਕੁਝ ਨਹੀਂ ਕਰ ਸਕਦਾ ਹੁੰਦਾ। ਮੈਂ ਕਹਿੰਦਾ ਬਾਈ ਇਨਸਾਨ ਆ, ਕੁਛ ਵੀ ਕਰ ਸਕਦਾ। ਕੀ ਕੁਛ ਕਰ ਲਿਆ ਆਪਾਂ। ਤੁਸੀਂ ਆਪਣੇ ਯਾਰ ਕੱਪੜੇ ਪਾਇਆ, ਕਿਹਨੇ ਬਣਾਇਆ?
ਬਿਲਕੁਲ।
ਇਨਸਾਨ ਏਡੀਆਂ ਏਡੀਆਂ ਮਾਰਦਾ ਚੰਦ ਤੇ ਪਹੁੰਚ ਗਏ। ਤਾਂ ਉੱਥੋਂ ਇੱਕ ਹੁੰਦਾ ਨਾ ਕਿ ਇੱਕ ਜਜ਼ਬਾ ਹੋਣਾ ਚਾਹੀਦਾ ਕਿ ਯਾਰ ਕੁਛ ਵੀ ਕਰ ਲਓ, ਤੁਸੀਂ ਸੋਚੋ ਤਾਂ ਸਹੀ ਕਿ ਮੈਂ ਕਰਨਾ ਕੀ ਆ।
ਹੂੰ
ਕਰਨਾ ਪੈਣਾ ਤੁਹਾਨੂੰ ਹੀ ਆ। ਉਹਦੇ ਲਈ ਦੇਖੋ ਔਕੜਾਂ ਵੀ ਆਉਣਗੀਆਂ, ਪਰ ਪਿੱਛੇ ਨਾ ਹਟੋ, ਚੀਜ਼ ਮਿਲ ਜਾਂਦੀ ਆ, ਮਿਲ ਜਾਂਦੀ ਆ।
ਪ੍ਰਮੋਸ਼ਨਾਂ, ਇਹ ਮੇਰਾ ਆਖਰੀ ਸਵਾਲ, ਪ੍ਰਮੋਸ਼ਨਸ ਕਿੱਦਾਂ ਚੱਲ ਰਹੀਆਂ ਹੁਣ ਸਿਸ ਦੀਆਂ?
ਆਹ ਦੇ ਬਾਈ ਤੁਸੀਂ ਕਰੀ ਤਾਂ ਜਾਂਦੇ ਯਾਰ।
ਮੈਂ ਜ਼ਿਆਦਾ ਤਾਂ ਦੇਖਿਆ ਬਾਈ ਨੇ ਨਾ ਸਟਾਰਬਕ ਦੇ ਕੱਪ ਤੇ ਵੀ ਕੀ ਲਿਖਿਆ ਹੋਇਆ ਸਿਸ।
ਸਿਸ- ਅ, ਵੀਰੇ ਅ, ਕਿੱਥੇ ਆ ਦਿਓ ਜੀ ਕੱਪ। ਓਏ, ਅਸੀਂ ਯਾਰ ਕੀ ਹੋਇਆ ਨਾ, ਅਸੀਂ ਬੈਠੇ ਸੀ ਅ- ਅਸੀਂ ਬੈਠੇ ਸੀਗੇ, ਅ- ਅ- ਅਸੀਂ ਜਦੋਂ ਹੁਣ ਆਉਣ ਤੋਂ ਪਹਿਲਾਂ ਨਾ, ਠੀਕ ਆ, ਮੈਂ ਵੀਰੇ ਨੂੰ ਕਿਹਾ, ਮੈਂ ਕਿਹਾ ਵੀ ਯਾਰ ਵੀ ਸਟਾਰਬਕ ਕਾਫੀ ਪੀਂਦੇ ਆ, ਠੀਕ ਆ, ਕਿਉਂਕਿ ਵੀ ਕਾਫੀ ਮੈਂ ਤਾਂ ਲਈ ਸੀਗੀ ਸਿਰਫ ਵੀ ਇਹ ਤੇ ਨਾਂ ਲਿਖਾਉਣਾ ਮੈਂ, ਕਿਉਂਕਿ ਨਾ ਇਹ ਅ, ਨਾਂ ਲਿਖ ਕੇ ਦਿੰਦੇ ਆ ਹਨਾ।
ਆ ਜਾਓ।
ਮੈਂ ਕਿਹਾ ਵੀ ਨਾਂ ਲਿਖਾਉਣਾ ਉੱਤੇ, ਤੇ ਆ ਯਾਰ ਉਹ ਕੁੜੀ ਨੇ ਆਪਣੇ ਆਪ ਲਿਖਤਾ।
ਆਲ ਦਾ ਬੈਸਟ।
ਮੈਂ ਉਹਨੂੰ ਸਿਰਫ ਦੱਸਿਆ, ਮੈਂ ਕਿਹਾ ਵੀ ਸਾਡੀ ਵੀ ਵੈਬ ਸੀਰੀਜ਼ ਆ, ਠੀਕ ਆ, ਤੇ ਆਹ ਤਾਂ ਮੈਂ ਬਾਅਦ ਚ ਪੜ੍ਹਿਆ ਵੀ ਆਲ ਦਾ ਬੈਸਟ ਸਿਸ, ਠੀਕ ਆ। ਫੇਰ ਹੋਇਆ ਵੀ ਯਾਰ ਵੀ ਘੈਂਟ ਆ, ਤੁਹਾਡੇ ਸਾਹਮਣੇ ਹੀ ਆ।
ਚੰਗੀਆਂ ਦੁਆਵਾਂ ਲੈ ਕੇ ਤੁਰੇ ਹੋ।
ਹਾਂ, ਚੰਗੀਆਂ ਦੁਆਵਾਂ ਲੈ ਕੇ ਤੁਰਿਆ। ਬਾਕੀ ਯਾਰ ਤੁਸੀਂ ਸਾਰੇ ਜਾਣੇ ਹੈਗੇ ਹੋ, ਠੀਕ ਆ।
ਬਿਲਕੁਲ।
ਅਮਨ ਬਾਈ ਯਾਰ thank you ਕਰਦਾ ਕਿ ਸਾਨੂੰ ਨੌਲੇਜ ਨਹੀਂ ਸੀਗੀ ਮੈਨੂੰ ਕੋਈ ਵੀਰੇ, ਪਹਿਲਾ ਕੰਮ ਆ, ਹੁਣ ਪਤਾ ਨਹੀਂ ਕਿ ਕਿਵੇਂ ਕਰੀਏ ਪ੍ਰਮੋਟ।
ਨਹੀਂ, ਅਮਨ ਤਾਂ ਜੰਮੀ ਸਪੋਰਟ ਕਰਨ ਨੂੰ ਹੈ ਹਮੇਸ਼ਾ।
ਸਮਝ ਹੀ ਨਹੀਂ ਸੀ ਯਾਰ ਜਾਈਏ ਤਾਂ ਜਾਈਏ ਕਿੱਧਰ, ਠੀਕ ਆ। ਉਹ ਕੁਦਰਤੀ ਕਿਤੇ ਨਾ ਕਿਤੇ ਕੈਵਨ ਵੀਰੇ ਦੇ ਲਿੰਕ 'ਚ ਸੀਗਾ ਬੰਦਾ, ਫੋਨ ਆਇਆ, ਚਲੋ ਅਸੀਂ ਮਿਲੇ ਸੀ, ਟਾਈਮ ਵੀ ਨਹੀਂ ਬਾਹਲਾ ਲਿਆ।
ਹੂੰ
ਮੈਂ ਕਿਹਾ ਵੀਰੇ ਮਿਲਦੇ ਹਾਂ, ਕਿਉਂਕਿ ਆਲਰੇਡੀ ਨੌ ਤਰੀਕ ਦੇ ਵੀਹ ਵੀਹ ਕੁ ਦਿਨ ਤਾਂ ਹੋ ਹੀ ਗਏ ਇਹਨੂੰ ਰਿਲੀਜ਼ ਹੋਈ ਨੂੰ, ਠੀਕ ਆ। ਮੈਂ ਕਿਹਾ ਯਾਰ ਕਰੀਏ, ਮੈਂ ਕਿਹਾ ਮੈਂ ਦਸ ਤੋਂ ਪੰਦਰਾਂ ਦਿਨ ਨੂੰ ਹੋਰ ਦੇਣੇ, ਫਿਰ ਮੈਂ ਗਾਂਹ ਹੋ ਜਾਣਾ, ਮੈਂ ਇੱਕ ਚੀਜ਼ ਨੂੰ ਫੜ ਕੇ ਨਹੀਂ ਬਹਿ ਸਕਦਾ, ਵੀ ਮੈਂ ਗਾਂਹ ਹੋ ਜਾਣਾ ਵਾ, ਵੀ ਆਪਾਂ ਇਹਨੂੰ ਕਰ ਲਈਏ।
ਹੂੰ
ਹੁਣ ਸਾਡਾ ਤਾਂ ਪੰਜਾਬ ਦਾ ਟੂਰ ਸੀਗਾ, ਫਿਰ ਪੰਜਾਬ 'ਚ ਅਸੀਂ ਤਾਂ ਯਾਰ ਪੋਸਟਰ ਚੱਕ ਕੇ ਪਲਾਜ਼ਿਆਂ 'ਚ ਖੜ੍ਹੇ ਹਾਂ, ਆਹ ਵੀ ਕੰਮ ਕਰੀ ਜਾਂਦੇ ਆ ਹਨਾ, ਸਾਰੇ ਬੰਦਿਆਂ ਨੂੰ ਕਿ ਵੀਰੇ ਵੀ ਆਹ ਦੇਖੋ, ਉਹ ਚੀਜ਼ ਵੀ ਕਰੀ ਜਾਂਦੇ ਆ।
ਹਾਂ, ਮੈਂ ਦੇਖਿਆ ਉਹ ਐਡ ਦੇਖੀ ਤੁਹਾਡੀ।
ਸਾਡਾ ਜਿੱਥੇ ਤੱਕ ਜ਼ੋਰ ਲੱਗਦਾ ਲਾਵਾਂਗੇ ਯਾਰ, ਠੀਕ ਆ।
ਬਿਲਕੁਲ।
ਬਾਕੀ ਵੀਰੇ thank you ਜੀ ਸਾਥ ਦੇਣ ਲਈ, ਠੀਕ ਆ, ਸਾਰਿਆਂ ਦਾ, ਬਾਈ ਦਾ ਕੈ- ਕੈਮਰਾ ਚਲਾ ਰਿਹਾ।
Thank you. ਆਡੀਅੰਸ ਨੂੰ ਅਪੀਲ ਕਰ ਦਿਓ ਨਾਲ ਦੀ ਨਾਲ।
ਆਡੀਅੰਸ ਨੂੰ ਵੀਰੇ ਹੁਣ ਤੁਸੀਂ ਕਰੋ ਜੀ, ਚੱਕੋ ਜੀ।
ਜੀ ਸ਼ੋਰ। ਸੋ ਸਰ, YouTube ਦੇ ਉੱਤੇ ਹੋ ਚੁੱਕੀ ਹੈ ਰਿਲੀਜ਼, ਸਾਰਿਆਂ ਨੇ ਜ਼ਰੂਰ ਦੇਖਣੀ ਹੈ, ਕਿਉਂਕਿ ਜਿਹੜੀ ਪੰਜਾਬ ਤੋਂ ਸਟੂਡੈਂਟ ਜਾਂਦੇ ਨੇ ਉਹਨਾਂ ਦਾ ਸਟਰਗਲ ਹੈ, ਉੱਥੇ ਰਹਿੰਦਾ ਦਾ ਸਟਰਗਲ ਹੈ, ਕੀ ਬੀਤਦੀ ਹੈ, ਕੀ ਹੋਊਗਾ, ਕੌਣ ਕਿਵੇਂ ਸਰਵਾਈਵ ਕਰ ਸਕਦਾ, ਇਹ ਵੀ ਆਈਡੀਆਜ਼ ਉਹਦੇ ਵਿੱਚ ਨੇ। ਤੁਸੀਂ ਜ਼ਰੂਰ ਦੇਖਣਾ ਜੀ ਸਿਸ।